ਉਹ ਗੁੰਮਦੀ ਆ ਜਿਹੜੀ ਪ੍ਰਸ਼ਾਦ ਵਾਲੀ ਬਾਹੀ ਦੇ ਪਾਸਿਓਂ ਆ, ਜਿੱਥੇ ਦੇਖੋ ਤੁਸੀਂ ਅੱਜ ਵੀ ਕਿੰਨੇ ਉਹ ਜਿਹੜੇ ਮਘੋਰੇ ਆ, ਜਿਹੜੇ ਜਿਵੇਂ ਤੋਪਾਂ ਨਾਲ, ਟੈਂਕਾਂ ਨਾਲ ਸਾਰੀ ਉਹ ਬਾਹੀ ਤੇ ਸਾਰੀ ਉੱਤੇ ਤੱਕ ਜਿਹੜੀ ਉਹ ਸਾਰੀ ਆ, ਉਹਦੇ ਵਿੱਚ ਗੋਲੀਆਂ ਮਾਰੀਆਂ ਆ। ਇਹ 1984 ਦਾ ਉਹ ਸਮਾਂ ਚੇਤੇ ਕਰਾਉਂਦੇ ਆ। ਇਹ ਸਾਡਾ ਇੱਕ ਸਰਮਾਇਆ ਮੈਂ ਕਹਿ ਲਵਾਂ ਕਿ ਸਿੱਖ ਪੰਥ ਨੇ ਸਾਂਭ ਕੇ ਰੱਖਿਆ ਤਾਂ ਕਿ ਆਉਂਦੀਆਂ ਪੀੜ੍ਹੀਆਂ ਇਸ ਗੱਲ ਨੂੰ ਵੀ ਯਾਦ ਰੱਖਣ ਕਿ ਇਸ ਧਰਤੀ ਦੇ ਉੱਤੇ ਆਜ਼ਾਦ ਭਾਰਤ ਦੇ ਵਿੱਚ ਵੀ ਸਿੱਖਾਂ ਨੂੰ ਜਿਹੜਾ ਆ ਉਹ ਤੋਪਾਂ ਤੇ ਗੋਲੀਆਂ ਦਾ ਨਿਸ਼ਾਨਾ ਸਿੱਖਾਂ ਨੂੰ ਬਣਾਇਆ ਗਿਆ। ਲਗਭਗ ਇਸ ਪਵਿੱਤਰ ਸਥਾਨ ਨੂੰ ਢਹਿ ਢੇਰੀ ਕਰਨ ਦਾ ਵੀ ਜਿਹੜਾ ਆ ਉਹ ਬਹੁਤ ਕੋਝਾ ਜਿਹੜਾ ਯਤਨ ਕੀਤਾ ਗਿਆ। ਖ਼ਜ਼ਾਨਾ ਡਿਉੜੀ ਆ, ਖਜ਼ਾਨਾ ਗਿਣ ਹੁੰਦਾ ਉੱਥੇ।
ਨਿਸ਼ਾਨੀ ਵੀ ਹੈ। ਅੱਛਾ, ਇਸ ਕਰਕੇ ਖਜ਼ਾਨਾ ਡਿਉੜੀ ਹੈ।
ਇਹਦੇ ਨਾਲ ਉੱਥੇ ਫਿਰ ਖਜ਼ਾਨਾ ਹੁਣ ਤਾਂ ਥੱਲੇ ਲੱਗ ਪਿਆ ਗਿਣਨ ਬੇਸਮੈਂਟ ਦੇ ਵਿੱਚ।
ਜੀ ਜੀ।
ਅੱਗੇ ਉਹਦੇ ਨਾਲ ਹੀ ਇੱਕ ਕਮਰਾ ਆ, ਉੱਥੇ ਸਾਰੀ ਗਿਣਤੀ ਕਰਦੇ ਸੀ।
ਠੀਕ ਹੈ ਜੀ। ਤਾਂ ਖਜ਼ਾਨਾ ਡਿਉੜੀ ਕਹਿੰਦੇ ਆ।
ਖਜ਼ਾਨਾ ਡਿਉੜੀ ਤਾਂ ਇਹਦਾ ਨਾਂ ਆ, ਕਿਉਂਕਿ ਇਹਦੇ ਨਾਲ ਬਾਹੀ ਦੇ ਵਿੱਚ ਖਜ਼ਾਨਾ ਗਿਣਦਾ, ਉੱਤੇ ਕਮਰਾ ਬਣਿਆ ਆ ਵੱਡਾ।
ਠੀਕ ਹੈ।
ਆ ਉਸ ਵੇਲੇ ਦਾ ਫਿਲਮਾਂਕਣ ਆ ਸਾਰਾ ਹੀ।
ਹਾਂਜੀ।
ਇਹ ਕਿਵੇਂ ਮੰਨ ਲਓ
ਪ੍ਰਧਾਨ ਜੀ, ਵੈਸੇ ਤਾਂ ਮੁਰੰਮਤ ਹੋ ਗਈ, ਪਰ ਇਹ ਉਦਾਂ ਹੀ ਸਾਰਾ।
ਇਹ ਅਸੀਂ ਇਸ ਕਰਕੇ ਰੱਖੇ ਆ, ਇਹ ਅਸੀਂ ਇੱਕ ਕਿਉਂਕਿ ਆਮ ਚੱਲਦੀ ਸਿੱਖਾਂ 'ਚ ਵੀ ਯਾਦਾਂ ਖਤਮ ਕਰੀ ਜਾਂਦੇ ਆ, ਇਹ ਅਸੀਂ ਯਾਦਾਂ ਖਤਮ ਨਹੀਂ, ਇਸੇ ਕਰਕੇ ਇਹਨਾਂ ਨੂੰ ਪ੍ਰੀਜ਼ਰਵ ਕੀਤਾ ਆ ਤਾਂ ਕਿ ਆਉਂਦੀਆਂ ਨਸਲਾਂ ਨੂੰ ਇਹਦੀ ਅਹਿਸਾਸ ਵੀ ਹੋਵੇ ਵੀ ਕਿਵੇਂ ਇੱਥੇ ਜਿਹੜੀ ਆ ਗੋਲੀਬਾਰੀ ਸਾਰੇ ਬਿਲਡਿੰਗ ਦੇ ਉੱਤੇ ਆ।
ਜੀ। ਜੀ। ਜੀ।
ਦੇਖੋ ਆ ਸਾਰੇ ਦੇ ਸਾਰੇ ਅੱਜ ਵੀ ਉਹ ਜਿਹੜੇ ਉਹਨਾਂ ਦੇ ਗੋਲੀਆਂ ਦੇ ਨਿਸ਼ਾਨ ਜਿਹੜੇ ਉਹ ਮੌਜੂਦ ਆ।
ਇਹ ਜਗ੍ਹਾ ਰਹਿ ਗਈ ਪ੍ਰਧਾਨ ਜੀ, ਵੈਸੇ ਤਾਂ ਸਾਰੇ ਫਿਰ ਇਹ ਵਰਤਾਨ ਸੀ ਨਾ ਉਦੋਂ, ਬਾਕੀ ਤਾਂ ਚਲੋ।
ਹਾਂ, ਬਾਕੀ ਤਾਂ ਰਹੇ ਬਸ ਇਹੋ ਸਾਰੇ ਰਹੇ।
ਹਾਂਜੀ ਹਾਂਜੀ, ਹਾਲਾਤ ਸਾਰੇ ਇਦਾਂ ਹੀ ਗੋਲੀਆਂ ਸੀਗੇ।
ਹਾਂ ਹਾਂ, ਇਹ ਉਹ ਬੁੰਗੇ ਦੇ ਰੂਪ ਦੇ ਵਿੱਚ ਖੜੀ ਆ ਸਾਡੀ ਇੱਕ ਬੁੰਗਾ ਰੂਪ ਆ।
ਜੀ।
ਦੇਖੋ ਤੁਸੀਂ ਕਿਵੇਂ ਇੱਕ ਇਹ ਕੀ ਅਹਿਸਾਸ ਕਰਦੇ ਪਈ, ਮਾਰਟਨ ਦੀਆਂ ਗੋਲੀਆਂ ਜਿਹੜੀਆਂ ਤੋਪਾਂ ਦੀਆਂ ਸੀ ਉਹ ਇਹਨਾਂ ਦੇ ਵਿੱਚ ਜਿਹੜੀਆਂ ਸਾਰੀਆਂ ਲੱਗੀਆਂ। ਇਹ ਸਾਰਾ ਆ ਉੱਤੇ ਆਪਾਂ ਦੇਖ ਰਹੇ ਹਾਂ, ਇਹ ਸਾਰੇ ਛਲਣੀ ਛਲਣੀ ਕਰਕੇ ਇਸ ਪਵਿੱਤਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਹਰ ਇੱਕ ਬਿਲਡਿੰਗ ਨੂੰ ਵੱਡੇ ਪੱਧਰ ਤੇ ਜਿਹੜਾ ਇਹਨਾਂ ਨੇ ਨਿਸ਼ਾਨਾ ਬਣਾਇਆ। ਇਹ ਉਸ ਵੇਲੇ ਦੀ ਯਾਦਗਾਰ ਆ। ਹੁਣ ਇਹਨੂੰ ਅਸੀਂ ਯਤਨ ਕਰ ਰਹੇ ਹਾਂ ਵੀ ਐ ਜਿਹੜੀ ਜੀ ਪ੍ਰੀਜ਼ਰਵ ਕਰ ਲਈਏ। ਸੋ ਇਹਦੇ ਲਈ ਬਣਾਵਾਂਗੇ ਕੋਈ ਸੰਪਰਕ ਜਾਂ ਇਹਦੇ ਆਲੇ ਦੁਆਲੇ ਸ਼ੀਸ਼ੇ ਨਾਲ ਉਹ ਫਿਰ ਥੋੜ੍ਹੇ ਜਿਹੇ ਕਹਿੰਦੇ ਮੋਇਸਚਰ ਆ ਜਾਂਦਾ।
ਅੱਛਾ ਜੀ।
ਇਹਦੇ ਕੋਲ ਬਿਲਡਿੰਗ ਦਾ ਅਸੀਂ ਬਣਾ ਰਹੇ ਹਾਂ, ਫਿਰ ਆਉਂਦੇ ਵੇਲੇ ਇਹਦਾ ਚੇਤਾ ਕਰਕੇ ਤਾਂ ਫਿਰ ਥੋੜ੍ਹਾ ਬਣਾ ਲਾਂਗੇ ਤਾਂ ਕਿ ਐ ਜਿਹੜੀ ਆ ਇਹ ਪ੍ਰੀਜ਼ਰਵ ਰੱਖ ਕੇ ਜਿਹੜੀ ਆ ਸਾਂਭੀ ਜਾ।
ਵੀ ਜੀ ਜੀ।